ਦੋਸਤੋ, ਜਿਹੜੇ ਤੁਸੀਂ ਆਹ ਛੋਟੇ ਛੋਟੇ ਸ਼ਟਰ ਜੇ ਲੱਗੇ ਦੇਖ ਰਹੇ ਹੋ ਨਾ, ਇਹ ਸਟੋਰ ਯੂਨਿਟ ਬਣੇ ਹੋਏ ਨੇ। ਹਰ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਇਹ ਬਣੇ ਹੋਏ ਨੇ। ਜਿਹੜਾ ਕੋਈ ਵਾਧੂ ਸਮਾਨ ਹੁੰਦਾ, ਉਹ ਇੱਥੇ ਰੱਖ ਜਾਂਦੇ ਨੇ ਲੋਕੀ ਆਪਣਾ, ਤੇ ਸਟੋਰ ਯੂਨਿਟ ਇਹ ਕਿਰਾਏ ਤੇ ਲੈ ਲੈਂਦੇ ਆ। ਜਿਹੜੇ ਇਹ ਛੋਟੇ ਸ਼ਟਰ ਨੇ, ਇਹਨਾਂ ਦਾ ਪੈਂਤੀ ਡਾਲਰ ਕਿਰਾਇਆ, ਤੇ ਜਿਹੜੇ ਆਹ ਵੱਡੇ ਸ਼ਟਰ ਨੇ, ਇਹਨਾਂ ਦਾ ਹੈਗਾ ਵੱਡੇ ਕਮਰਿਆਂ ਦਾ ਜਾਣੀ ਇੱਕ ਸੌ ਵੀਹ ਡਾਲਰ ਕਿਰਾਇਆ ਮਹੀਨੇ ਦਾ। ਸੋ ਹਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਬਣੇ ਹੋਏ ਨੇ ਇਹ। ਨੰਬਰ ਇਹਨਾਂ ਦੇ ਉੱਤੇ ਲੱਗਿਆ ਹੁੰਦਾ ਤੇ ਅਗਲਾ ਆਪਦਾ ਕਿਰਾਇਆ ਦਿੰਦਾ ਤੇ ਆਪਦਾ ਜਿੰਦਾ ਲਾ ਕੇ ਲਿਆ ਕੇ ਲਾ ਲੈਂਦਾ। ਸੋ ਇਹ ਹਿਸਾਬ ਕਿਤਾਬ ਆ ਭਾਈ ਅਮਰੀਕਾ ਦਾ। ਐਂ ਕਰਦੇ ਨੇ ਗੋਰੇ ਕਮਾਈਆਂ। ਦੇਖੋ ਐਨ ਇਹ ਕਾਫੀ ਸਾਰੇ ਬਣੇ ਹੋਏ ਨੇ, ਕਈ ਮੈਨੂੰ ਲੱਗਦਾ ਹੋਊਗਾ ਇਹ ਸੱਤ ਅੱਠ ਸੌ।